ਹੋ ਕੇ ਦਿਖਾਵੇ ਤਾਂ ਕਿਵੇਂ ਹੁੰਦਾ ਬੰਦ ਹੁਣ। 11 ਮਾਡਲ ਦਾ, ਕਿਤੇ ਚਾਬੀ ਤੱਕ ਨਹੀਂ ਲੱਗੀ ਪੰਪ ਨੂੰ। ਲੈ ਪੂਰਾ ਅੱਪੜ ਥਾਂ ਵਾ, ਬੰਦ ਹੋ ਕੇ ਦਿਖਾਵੇ 11 ਵਾਲਾ ਤੇ ਹੁਣ। ਇਹ ਸਾਡੇ ਟਰੈਕਟਰ ਸਾਡੇ ਕੋਲ ਚੱਲਣਗੇ, ਕਿਉਂਕਿ ਸਾਨੂੰ ਪਿਆਰ ਆ ਇਹਨਾਂ ਨਾਲ। ਜਿਹਨਾਂ ਨੂੰ ਨਫ਼ਰਤ ਆ ਨਾ, ਉਹਨਾਂ ਕੋਲੋਂ ਨਹੀਂ ਚੱਲਦੇ ਹੁੰਦੇ। ਕਿਉਂ ਪੈਂਦਾ ਦੂਜਾ ਮੰਨਦਾ ਕਰੀ ਚੱਲ ਚੈੱਕ।
ਲੈ ਹੁਣ ਹੋ ਕੇ ਦਿਖਾ ਬੰਦ। ਉਹ ਤਾਂ ਬੰਦ ਫਿਰ ਹੁਣ।
ਦੇਖ ਜਲਵਾ।